ਬਾਈ ਮਾਡਲ ਆ।
ਬਾਈ ਮਾਡਲ, ਫਸਟ ਓਨਰ।
ਓਕੇ ਬਾਈ, ਆਹ ਕੰਡੀਸ਼ਨ ਇਹਦੀ ਸਾਰੀ ਓਰੀਜਨਲ, ਕੋਈ ਤਿਆਰ ਤੂਰ ਤਾਂ ਨਹੀਂ ਹੋਇਆ ਹੋਇਆ ਇਹ?
ਨਹੀਂ ਨਹੀਂ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਕਰ।
ਓਕੇ,
ਬਾਕੀ ਹੋਰ ਆ ਧਰਮ ਦੀ ਅਸੈਸਰੀ ਆਪਣੀ ਸਾਰੀ ਨਾਲ, ਲਿੰਕ ਡਰਾਵਾਲ ਡੰਡਾ ਸਾਰਾ ਕੁਛ,
ਅੱਛਾ, ਡੰਡਾ ਡਰਾਵਲ ਸਾਰਾ ਗੁੱਲਾ ਗੱਲਾ ਹੈ।
ਗੁੱਲਾ ਗੁੱਲਾ
ਓਕੇ, ਦੋ ਹਜ਼ਾਰ ਵੀਹ ਮਾਡਲ ਹੈ। ਓਕੇ, ਕੰਡੀਸ਼ਨ ਦਾ ਇਹ ਸਾਰੀ ਓਰੀਜਨਲ ਹੈ।
ਸਾਰਾ ਰੇ ਨਾਲ ਜੀ ਸਾਰਾ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ ਵੀ ਪੰਜਾਬ ਨੰਬਰ ਹੈਗਾ,
ਪਾਰਟੀ ਕਿੰਨੀ ਦੇ ਨਾਮ ਆ ਇਹ?
ਫਸਟ ਪਾਰਟੀ ਹੈ ਜੀ, ਨਗਦ ਕੈਸ਼ ਦਾ ਟਰੈਕਟਰ ਹੈਗਾ,
ਫਸਟ ਪਾਰਟੀ ਹੈ। ਓਕੇ, ਤੇ ਨਗਦ ਕੈਸ਼ ਦਾ ਟਰੈਕਟਰ ਆ, ਮੂਹਰਲਾ ਜਿਹੜਾ ਜਮਾਂ ਹੀ ਨਵਾਂ, ਐਮ ਆਰ ਐਫ ਉਵੇਂ ਲਿਖਿਆ ਪਿਆ, ਮਗਰਲੇ ਟਾਇਰ ਨਾਲ ਦੇ ਆ ਬਾਈ ਹੈ।
ਮਗਰਲੇ ਨਾਲ ਦੇਂਗੇ।
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਰਿਵਰਸ ਪੀਟੀਓ, ਪੰਦਰਾਂ ਸਪੀਡਾਂ ਚ ਤਿੰਨ ਸਪੀਡ ਆ।
ਬਿਲਕੁਲ ਜੀ ਬਿਲਕੁਲ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਵੀ ਸੰਗਰੂਰ ਨੰਬਰ ਆ ਜੀ।
ਸੰਗਰੂਰ ਦਾ ਨੰਬਰ ਹੈ। ਤੇ ਇਹ ਚੱਲਿਆ ਕਿੰਨਾ ਕੁ ਹੋਊ ਬਾਈ?
ਇਹ ਨੌ ਸੌ ਘੰਟਾ ਚੱਲਿਆ ਹੈ ਜੀ, ਨਾਲ ਦਾ ਹੀ ਨਾਲ ਦਾ।
ਫਿਰ ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੈ। ਤਾਂ ਦੋ ਹਜ਼ਾਰ ਇੱਕ ਮਾਡਲ ਤੇ ਇੰਨਾ ਸਾਫ਼ ਕਿਵੇਂ ਹੋ ਸਕਦਾ ਇਹ? ਇਹਦਾ ਨੰਬਰ ਕਿੱਥੋਂ ਦਾ?
ਮਾਰਦੀ ਆ ਸੋਝ ਲਸਕਾਰੇ ਦੇਖ,
ਬਿਲਕੁਲ ਮਾਰਦੀ ਆ ਬਾਈ, ਕੋਈ ਸ਼ੱਕ ਨਹੀਂ ਹਨਾ। ਦੋ ਹਜ਼ਾਰ ਇੱਕ ਮਾਡਲ ਆ, ਨੰਬਰ ਇਹਦਾ ਪੰਜਾਬ ਦਾ ਬਾਈ।
ਪੰਜਾਬ ਨੰਬਰ ਜੀ।
ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਹਨਾ। ਤੇ ਬਣੂ ਕਿੰਨੇ ਦਾ ਬਾਈ, ਇਹ ਦੱਸੀ ਕਰਾ ਹੁਣ ਇਹ। ਤੂੰ ਚੱਲ ਚੱਲ ਦੋ ਲੱਖ ਦਸ ਦੀ।
ਦੋ ਲੱਖ ਦਸ ਹਜ਼ਾਰ ਦੀ ਡਿਮਾਂਡ ਕਰਦੇ ਆ। ਵੀਹ ਮਾਡਲ ਦੀ ਭੱਠੀ ਵੀ ਉਹੀ ਜਿਹੀ ਪਈ ਆ, ਭੱਠੀ ਇਹਦੀ ਵੀ ਉਹੀ ਜਿਹੀ ਪਈ ਆ।
ਫਿਰ ਇਹ ਚੱਲਿਆ ਕਿੰਨਾ ਕੁ ਹੋਊਗਾ?
ਤੇ ਚੌਵੀ ਪੱਚੀ ਸੌ ਘੰਟਾ ਚੱਲਿਆ ਹੈਗਾ।
ਸਿਰਫ ਉਹੀ ਨਾ ਕਹਦੇ ਕਦੇ ਹੈ ਧਰਮੇ ਚੌਵੀ ਪੱਚੀ ਸੌ ਘੰਟਾ ਕਹਿੰਦਾ ਬਾਈ, ਯਕੀਨ ਤਾਂ ਨਹੀਂ ਆਉਂਦਾ ਐਵੇਂ ਕਹਿੰਦੀ ਇਹ ਹਨਾ।
ਮੀਟਰ ਚੈੱਕ ਕਰ ਲੈ।
ਮੈਂ ਇਕੱਲਾ ਕੀ, ਬਾਹਲੇ ਸੱਜਣਾ ਨੇ ਮੰਨਣਾ ਹੀ ਨਹੀਂ। ਇਹ ਵੀ ਪਾਰਟੀ ਦਾ ਨਾਮ ਆ ਇਹ?
ਇਹ ਵੀ ਫਸਟ ਪਾਰਟੀ ਦਾ ਜੀ।
ਫਸਟ ਪਾਰਟੀ। ਤੇ ਇਹ ਟਰੈਕਟਰ ਬਣੂ ਕਿੰਨੇ ਦਾ ਹੁਣ ਇਹ ਦੱਸਿਓ ਕਰਾਂ।
ਇਹਦੀ ਡਿਮਾਂਡ ਤਾਂ ਸਵਾ ਪੰਜ ਲੱਖ ਰੁਪਏ ਕਰਦੇ ਜਿਵੇਂ ਕਹੇਗਾ ਪੱਟੀ ਸਾਹਿਬ ਉਵੇਂ ਦੇ ਦਾਂਗੇ।
ਹਾਂ, ਦਵਾਂਗੇ ਕਿੰਨੇ ਦਾ?
ਪੰਜ ਲੱਖ ਦਾ ਮੌਕੇ ਤੇ ਦੇ ਦਾਂਗੇ ਯਾਰ।
ਕਿੰਨਾ ਡਿਸਕਾਊਂਟ? ਪੰਜ ਦਾ? ਚਾਰ ਲੱਖ ਨੱਬੇ ਹਜ਼ਾਰ ਦਾ ਚਕਾਵਾਂਗੇ। ਆਜੋ ਮਿੱਤਰੋ, ਜੇ ਕਿਸੇ ਸੱਜਣ ਨੇ ਲੈਣਾ, ਅੱਜ ਖੁੱਲੇ ਡਿਸਕਾਊਂਟ ਨੇ, ਕੋਈ ਧੱਕਾ ਨਹੀਂ।
ਪੱਟੀ ਧੱਕਾ ਕਰੀ ਨਾ ਤੂੰ ਅੱਜ।
ਮਿੱਤਰੋ, ਅੱਜ ਆਪਾਂ ਨਾ ਬਾਈ ਲਾਲੀ ਉਰਿਆਂ ਕੋਲੇ ਪਹੁੰਚ ਗਏ ਪਿੰਡ ਕੁਲਾਰ ਖੁਰਦ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਬਾਈ ਉਰੀ ਬੜੇ ਘੈਂਟ ਟਰੈਕਟਰ ਵੇਚਦੇ ਆ। ਅੱਜ ਵੀ ਨਾ ਤੁਸੀਂ ਵਾਕਈ ਹੈਰਾਨ ਰਹਿ ਜਾਓਗੇ, ਇੰਨੀਆਂ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਨੇ। ਪਹਿਲਾਂ ਤਾਂ ਜੇ ਗੱਲ ਕਰੀਏ, ਤੁਸੀਂ ਆਹ ਟਰੈਕਟਰ ਨੂੰ ਜੱਜ ਕਰਕੇ ਦੇਖੋ ਵੀ ਕਿੰਨਾ ਮਾਡਲ ਹੋ ਸਕਦਾ। ਐਂ ਐਂ ਲੱਗਦਾ ਜਿਵੇਂ ਬਿਲਕੁਲ ਹੀ ਮਤਲਬ ਇੱਕ ਵੀ ਸ਼ੋਰੂਮ ਚੋਂ ਹੁਣੀ ਲਿਆਂਦਾ ਹੁੰਦਾ ਨਾ, ਜਿਵੇਂ ਡੈਮੋ ਖੜੀ ਹੁੰਦੀ ਹੈ। ਪਰ ਜੇ ਤੁਹਾਨੂੰ ਇਹਦਾ ਮਾਡਲ ਦੱਸਤਾ ਤਾਂ ਵੀ ਹੈਰਾਨ ਹੋ ਜਾਓਗੇ। ਗੱਲ ਇਕੱਲੇ ਇਸ ਟਰੈਕਟਰ ਦੀ ਨਹੀਂ ਕਰਦੇ ਧਰਮੇ, ਇਧਰਲੇ ਪਾਸੇ ਵੀ ਟਰੈਕਟਰ ਖੜਾ ਆਹ ਜੌਂਡੀਅਰ ਵੀ ਦੇਖ ਜਮੀ ਨਵਿਆਂ ਵਰਗਾ ਖੜਾ ਹਨਾ, ਤੇ ਉਧਰਲੇ ਪਾਸੇ ਸਵਰਾਜ। ਜਾਣੀ ਕਿ ਨਾ ਅੱਜ ਕਾਫੀ ਟਰੈਕਟਰ ਦਿਖਾਵਾਂਗੇ। ਪਹਿਲਾਂ ਆਪਾਂ ਬਾਈ ਦਾ ਕਰ ਲਈਏ ਸਵਾਗਤ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਨੇ ਪੱਟੀ ਸਾਹਿਬ?
ਠੀਕ ਹੋ? ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਇਸ ਗੱਲ ਦੀਆਂ ਵੀ ਤੁਸੀਂ ਟਰੈਕਟਰ ਅੱਜ ਬੜੇ ਘੈਂਟ ਘੈਂਟ ਲੈ ਕੇ ਆਏ ਹੋ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਟਰੈਕਟਰ ਵੀ ਨਵੇਂ ਲੈਣ ਦੀ ਫਾਇਦਾ ਪੱਟੀ ਸਾਹਿਬ।
ਸਹੀ ਗੱਲ ਹੈ, ਇਹ ਵੀ ਗੱਲ ਹੈਗੀ ਆ, ਪਤਾ ਨਹੀਂ ਕਿਹੜਾ ਸੱਜਣ ਕਿਵੇਂ ਪੈਸੇ ਲਾਉਂਦਾ ਹਨਾ।
ਸਹੀ ਗੱਲ, ਬਿਲਕੁਲ ਬਿਲਕੁਲ।
ਬਾਈ ਜਿਹੜਾ ਆਹ ਟਰੈਕਟਰ ਖੜਾ, ਥੋੜਾ ਜਿਹਾ ਇਹਦੇ ਬਾਰੇ ਦੱਸਿਓ ਵੀ ਇਹ ਕਿੰਨਾ ਕੁ ਮਾਡਲ ਹੈ, ਕੀ ਗੱਲਬਾਤ ਆ?
ਇਹ ਵੀਰਾ ਜੀ ਬਾਈ ਮਾਡਲ ਟਰੈਕਟਰ ਹੈ ਜੀ, ਬਾਈ ਮਾਡਲ, ਫਸਟ ਓਨਰ,
ਬਾਈ ਮਾਡਲ ਆ। ਓਕੇ, ਧਰਮੇ ਕੰਡੀਸ਼ਨ ਦੇਖ, ਚੌਕੜਾ ਟਾਇਰਾਂ ਦਾ ਨਾਲ ਦਾ, ਤੇ ਕੰਡੀਸ਼ਨ ਦੇਖ ਕੇ ਬਾਈ ਇਹ ਲੱਗਦਾ ਜਿਵੇਂ ਪੱਚੀ ਮਾਡਲ ਹੁੰਦਾ ਹਨਾ।
ਨਾਲ ਦੇ ਟਾਇਰ ਨੇ ਚਾਰੋਂ ਜੀ ਇਹਦੇ। ਬਿਲਕੁਲ ਬਿਲਕੁਲ। ਪਹਿਲਾਂ ਆਪਾਂ ਵੇਚਿਆ ਤਾਂ ਮੈਂ ਚੌਵੀ ਮਾਡਲ,
ਹਾਂ
ਕੋਈ ਪਰਖ ਨਹੀਂ ਸਕਦਾ ਵੀ ਉਹ ਟਰੈਕਟਰ ਕੋ ਹੋਰ ਹੈਗਾ,
ਸਹੀ ਗੱਲ ਆ, ਹਾਂ ਜਮਾਂ ਹੀ ਇਹਦੇ ਵਰਗਾ ਵੇਚਿਆ ਪਹਿਲਾਂ ਹਨਾ।
ਜਮੀ ਇਹਦੇ ਵਰਗਾ ਵੇਚਿਆ।
ਇਹ ਹੈਗਾ ਵੀਰੇ ਬਾਈ ਮਾਡਲ ਹਨਾ, ਚੌਕੜਾ ਟਾਇਰਾਂ ਦਾ ਤੇ ਨਾਲ ਦਾ ਹੀ ਆ।
ਹਾਂ, ਟੂ
ਤੇ ਮੈਨੂੰ ਇਹ ਦੱਸਿਓ ਵੀ ਇਹ ਚੱਲਿਆ ਕਿੰਨਾ ਕੁ ਹੋਊਗਾ
ਇਹ ਚੱਲਿਆ ਹਜ਼ਾਰ ਅੱਠ ਅੱਠ ਨੌ ਸੌ ਘੰਟਾ ਚੱਲਿਆ ਹੋਇਆ ਹੋਊਗਾ।
ਸਿਰਫ?
ਹਾਂ, ਨੌ ਸੌ ਘੰਟਾ ਹੀ।
ਬਾਈ ਆਹ ਕੰਡੀਸ਼ਨ ਇਹਦੀ ਸਾਰੀ ਓਰੀਜਨਲ, ਕੋਈ ਤਿਆਰ ਤੂਰ ਤਾਂ ਨਹੀਂ ਹੋਇਆ ਹੋਇਆ ਇਹ?
ਨਹੀਂ ਨਹੀਂ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਕਰ।
ਓਕੇ, ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ? ਧਰਮੇ ਦਿਖਾ ਦੇ, ਪਾਵਰ ਸਟੀਅਰਿੰਗ ਆ ਦੇਖ ਲੈ, ਆ ਸਾਰਾ ਕਲਰ ਚੈੱਕ ਕਰਵਾ ਦੇ, ਝਰੀਟ ਵੀ ਨਹੀਂ ਟਰੈਕਟਰ ਦੇ ਉੱਪਰ, ਝਰੀਟ ਵੀ ਨਹੀਂ।
ਬਈ ਇਹ ਚੱਲਿਆ ਹੋਇਆ ਅੱਠ ਨੌ ਸੌ ਘੰਟਾ।
ਅੱਠ ਨੌ ਸੌ ਘੰਟਾ ਚੱਲੇ, ਨਾਲ ਦੇ ਟਾਇਰ ਨੇ ਚਾਰੋਂ।
ਧਰਮੇ ਰਿਮ ਚੱਕਰ ਮੈਂ ਕਰਵਾ ਕੇ ਰਿਮ ਰਿਮ ਚੱਕ ਜੋ ਯਾਰ, ਡੈਮੋ ਮਾਡਲ ਆ ਇੱਕ। ਬਈ ਮੈਨੂੰ ਇਹ ਦੱਸਿਓ।
ਬਾਕੀ ਹੋਰ ਆ ਧਰਮ ਦੀ ਅਸੈਸਰੀ ਆਪਣੀ ਸਾਰੀ ਨਾਲ, ਲਿੰਕ ਡਰਾਵਾਲ ਡੰਡਾ ਸਾਰਾ ਕੁਛ।
ਅੱਛਾ, ਡੰਡਾ ਡਰਾਵਲ ਸਾਰਾ ਗੁੱਲਾ ਗੱਲਾ ਐ ਓਕੇ।
ਗੁੱਲਾ ਗੁੱਲਾ।
ਤੇ ਬਈ ਯਾਰ ਆਹ ਤਾਂ ਲੱਗਦਾ ਟਰਾਲੀ ਇੱਕ ਅੱਧੇ ਵਾਰੀ ਮਸਾਂ ਪਾਈ ਹੋਊ ਹਨਾ।
ਬਿਲਕੁਲ ਜੀ।
ਧਰਮੇ ਜਮੀ ਯਾਰ ਨਵਾਂ ਟਰੈਕਟਰ ਪਿਆ, ਟਿਊਬਾ ਟਾਬਾ ਤਾਂ ਕਰਵਾਈ ਚੱਕ, ਝਰੀਟ ਵੀ ਨਹੀਂ ਕਿਸੇ ਪਾਸੇ। ਬਈ ਕਿੰਨੇ ਦਾ ਬਣੂ ਇਹ ਟਰੈਕਟਰ?
ਛੇ ਲੱਖ ਦਾ ਦੇ ਦਾਂਗੇ ਧਰਮੇ।
ਛੇ ਲੱਖ ਦਾ। ਇਹਦਾ ਨੰਬਰ ਪੰਜਾਬ ਦਾ ਹੀ ਆ?
ਪੰਜਾਬ ਦਾ ਹੀ, ਪੰਜਾਬ ਫਸਟ ਪਾਰਟੀ ਹੈ, ਲੋਨ ਵੀ ਕਰਵਾ ਦਾਂਗੇ।
ਫਸਟ ਪਾਰਟੀ ਆ ਇਹ? ਕਿੰਨੇ ਦਾ ਹੋ ਜੂਗਾ ਚਲਾਉਣੇ ਤੋਂ ਉੱਪਰ?
ਲੋਨ ਇਹਦੇ ਉੱਤੇ ਧਰਮਿਆ ਮੰਨ ਜੇ ਬੰਦੇ ਦਾ ਸਿਬਲ ਸਕੋਰ ਸਹੀ ਤਾਂ ਪੰਜ ਲੱਖ ਦਾ ਵੀ ਨਹੀਂ, ਚਾਰ ਲੱਖ ਪਝੱਤਰ ਅੱਸੀ ਹਜ਼ਾਰ ਦਾ ਹੋ ਹੀ ਜਾਊ ਤੇ।
ਨਾਲੇ ਨਾਮ ਮੇਰਾ ਭੱਟੀ ਆ, ਸਾਰੇ ਮੈਨੂੰ ਧਰਮ ਹੀ ਕਹੀ ਜਾਂਦੇ ਨੇ।
ਭੱਟੀ ਸਾਹਿਬ ਹੀ ਗਿਆ ਜੀ। ਕੋਈ ਗੱਲ ਨਹੀਂ ਧਰਮਾ ਸਾਹਿਬ, ਸਾਡੇ ਤੁਸੀਂ ਤਾਂ ਦੋ ਹੀ ਭਾਈ ਹੋ ਸਾਡੇ ਯਾਰ।
ਓਕੇ, ਤੇ ਡਿਮਾਂਡ ਕਿੰਨੀ ਦੱਸੀ ਤੀ?
ਡਿਮਾਂਡ ਛੇ ਲੱਖ ਰੁਪਈਆ।
ਛੇ ਲੱਖ ਰੁਪਈਆ। ਓਕੇ, ਤੇ ਲੈ ਮਿੱਤਰੋ, ਮਾਣ ਤਾਣ ਤੁਹਾਡਾ ਫੁੱਲ ਹੋ ਜੂ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਨਾ, ਤੁਹਾਨੂੰ ਦੱਸਾਂਗੇ ਵੀ ਪਿੰਡ ਕਲਾਰਾ ਕਿੱਥੇ। ਵੀਡੀਓ ਐਂਡ ਤੱਕ ਦੇਖ ਲਿਓ। ਬਈ ਲੱਗਦੇ ਆ ਸੋਨਾ ਪਾ ਵੀ ਦੱਸ ਦਈਏ, ਜਿਹੜਾ ਸੋਨਾ ਵਾਲੀ ਗੱਡੀ ਹੈ ਸੱਠ ਖੜਾ, ਕੀ ਗੱਲਬਾਤ ਹੈ ਇਹ?
ਇਹ ਸਤਾਰਾਂ ਮਾਡਲ ਹੈ ਜੀ।
ਇਹ ਹੈਗਾ ਸਤਾਰਾਂ ਮਾਡਲ।
ਇਹਦੇ ਵੀ ਨਾਲ ਦੇ ਟਾਇਰ ਨੇ ਚਾਰੋਂ,
ਅੱਛਾ, ਚੌਕੜਾ ਟਾਇਰਾਂ ਦੇ ਇਹਦੇ ਵੀ ਨਾਲ ਦਾ। ਬਈ ਆ ਆ ਕੰਡੀਸ਼ਨ ਦਾ ਇਹ ਸਾਰੇ ਓਰੀਜਨਲ ਹੈ?
ਕਲੋਪੀ ਕਲੋਪੀ ਲੱਗੀ ਹੋਈ ਆ ਸਾਰਾ ਰੇ ਨਾਲ ਜੀ, ਕੱਲ ਮੇਰੇ ਵੀ ਲੱਗੀ ਹੋਈ ਕਿਤੇ।
ਓਏ ਹੋਏ ਯਾਰ, ਇੰਨੇ ਸਾਫ਼ ਟਰੈਕਟਰ ਬੜੇ ਕਮਾਲ ਕਮਾਲ ਦੇ ਲਿਆਂਦੇ ਆ ਬਈ ਲੱਭ ਕੇ। ਤਾਂ ਮੈਂ ਪੈਰਦਾਨ ਕਰਾਈ ਚੱਕ ਲੈ।
ਧਰਮੇ ਪੈਰ ਪੂਰ ਦੰਦ ਤੋਂ ਲਾ ਵੀ ਸਾਰਾ ਕੁਛ।
ਹਾਂ, ਕਨੋਪੀ ਦਿਖਾ ਦੇ ਕਰਾਂ, ਪਿੱਛੋਂ ਵੀ ਦਿਖਾ ਲੈ, ਵੇਟ ਬੂਟ ਲੱਗੇ ਹੋਏ ਨੇ। ਤੇ ਹੁੱਕਾਂ ਹੱਕਾ ਪਤੰਦਰਾ ਬਹਿ ਜਾ ਬਹਿ ਜਾ ਕਰਾਈ ਜਾਂਦੀਆਂ ਨੇ, ਇਹ ਵੀ ਨਹੀਂ ਯਾਰ ਕੋਈ ਬਾਹਲਾ ਚੱਲਿਆ ਜਿਹਾ ਲੱਗਦਾ ਮੈਨੂੰ ਤਾਂ। ਇਹ ਮਾਡਲ ਹੈ, ਡੰਡਾ ਡਰਾਵਲ ਗੁੱਲਾ ਸਾਰਾ ਕੁਝ ਮਿਲੂ।
ਇਹਦੀ ਵੀ ਅਸੈਸਰੀ ਸਾਰੀ ਦੇਖੋ ਨਾਲ ਆ, ਡੰਡਾ ਗੋਲਾ ਸਾਰਾ ਕੁਝ ਨਾਲ।
ਓਕੇ, ਤੇ ਬਈ ਮਾਡਲ ਸਤਾਰਾਂ, ਨੰਬਰ ਇਹਦਾ ਕਿੱਥੋਂ ਦਾ?
ਸਤਾਰਾਂ ਮਾਡਲ ਹੈ ਜੀ। ਇਹਦਾ ਨੰਬਰ ਸ਼ਾਇਦ ਪੰਜਾਬ ਨੰਬਰ ਹੈ ਵੀ ਪਟਿਆਲਾ ਨੰਬਰ ਹੋਊ।
ਅੱਛਾ, ਪਟਿਆਲਾ ਨੰਬਰ ਹੈ, ਪੰਜਾਬ ਨੰਬਰ। ਤੇ ਕਿੰਨੇ ਦਾ ਬਣੂ ਇਹ ਟਰੈਕਟਰ?
ਇਹ ਦੇ ਦਾਂਗੇ ਪੰਜ ਲੱਖ ਦਸ ਕੁ ਹਜ਼ਾਰ ਦਾ ਭੱਟੀ ਸਾਹਿਬ।
ਪੂਰੇ ਪੰਜ ਦਾ ਹੀ ਬਣੂ ਮਿੱਤਰੋ, ਆਜੋ ਕਰਾਂ ਤੇ ਹੋਰ ਵੀ ਮਾਣ ਤਾਣ ਕਰਾ ਦਾਂਗੇ ਪੂਰੇ ਪੰਜਾਂ ਦੇ ਵਿੱਚੋਂ। ਬਾਈ ਜਿਹੜਾ ਆਹ ਖੜਾ ਜਿਹੜਾ ਚੁਰੰਜਾ ਜ਼ੀਰੋ ਪੰਜ ਬਈ,
ਕੋਈ ਗੱਲ ਨਹੀਂ ਭੱਟੀ, ਇਹ ਤਾਂ ਬੁਲਬੁਲ ਦਾ ਬੱਚਾ ਹੀ ਆ ਯਾਰ।
ਸਹੀ ਗੱਲ ਆ। ਲੈ ਮਿੱਤਰੋ, ਬੁਲਬੁਲ ਦਾ ਬੱਚਾ ਬਾਈ ਕਹਿੰਦਾ ਬਾਈ, ਬੁਲਬੁਲ ਦਾ ਬੱਚਾ ਕਿਵੇਂ ਆ ਹੁਣ ਉਹ ਦੱਸੀ ਕਰਾਂ। ਮਾਡਲ ਕਿੰਨਾ ਇਹ?
ਮਾਡਲ ਹੈਗਾ ਵੀਹ ਇਹ,
ਦੋ ਹਜ਼ਾਰ ਵੀਹ ਮਾਡਲ ਹੈ। ਓਕੇ, ਕੰਡੀਸ਼ਨ ਦਾ ਇਹ ਸਾਰੇ ਓਰੀਜਨਲ ਹੈ।
ਸਾਰਾ ਰੇ ਨਾਲ ਜੀ ਸਾਰਾ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ ਵੀ ਪੰਜਾਬ ਨੰਬਰ ਹੈਗਾ, ਫਸਟ ਪਾਰਟੀ ਹੈ ਜੀ, ਨਗਦ ਕੈਸ਼ ਦਾ ਟਰੈਕਟਰ ਹੈਗਾ,
ਪਾਰਟੀ ਕਿੰਨੀ ਦੇ ਨਾਮ ਆ ਇਹ? ਫਸਟ ਪਾਰਟੀ ਹੈ। ਓਕੇ, ਤੇ ਨਗਦ ਕੈਸ਼ ਦਾ ਟਰੈਕਟਰ ਆ, ਮੂਹਰਲਾ ਜਿਹੜਾ ਜਮਾਂ ਹੀ ਨਵਾਂ, ਐਮ ਆਰ ਐਫ ਉਵੇਂ ਲਿਖਿਆ ਪਿਆ, ਮਗਰਲੇ ਟਾਇਰ ਨਾਲ ਦੇ ਆ ਬਾਈ ਹੈ।
ਮਗਰਲੇ ਨਾਲ ਦੇਂਗੇ।
ਓਕੇ, ਤੇ ਮੈਨੂੰ ਇਹ ਦੱਸ ਵੀ ਰਮ ਵੀ ਧਰਮੇ ਚੈੱਕ ਕਰਾ ਦੀ, ਇਹ ਟਰੈਕਟਰ ਕਿੰਨਾ ਕੁ ਚੱਲਿਆ ਹੋ ਸਕਦਾ ਬਾਈ?
ਇਹ ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੈਗਾ।
ਹਜ਼ਾਰ ਗਿਆਰਾਂ ਸੌ ਦਾ ਧਰਮਿਆ, ਹੀਟ ਗਾਰਡ ਵੀ ਲੱਗੇ ਹੋਏ ਆ, ਚੁਰੰਜਾ ਜ਼ੀਰੋ ਪੰਜ ਜੌਂਡੀਅਰ ਹਨਾ। ਤੇ ਬਾਈ ਬਣੂ ਕਿੰਨੇ ਦਾ ਟਰੈਕਟਰ?
ਅੱਠ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ ਧਰਮੇ।
ਪੂਰੇ ਅੱਠ ਦਾ ਹੀ ਬਣੂ, ਵੀਹ ਹਜ਼ਾਰ ਉੱਪਰਲਾ ਸਿੱਧੇ ਹੀ ਚੱਕ ਦਾਂਗੇ। ਅੱਜ ਮੈਂ ਬਾਹਲਾ ਨਹੀਂ ਪੁੱਛਦਾ ਇਹਨਾਂ ਨੂੰ। ਤੇ ਬਾਈ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ, ਇਹ ਵੀ ਦੱਸ ਦੇ ਕਰਾਂ ਹੁਣ ਲੱਗਦਾ ਹੱਥ।
ਇਹ ਬਾਈ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਰਿਵਰਸ ਪੀਟੀਓ, ਪੰਦਰਾਂ ਸਪੀਡਾਂ ਚ, ਤਿੰਨ ਸਪੀਡ ਆ।
ਬਿਲਕੁਲ ਜੀ ਬਿਲਕੁਲ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਵੀ ਸੰਗਰੂਰ ਨੰਬਰ ਹੈ ਜੀ।
ਸੰਗਰੂਰ ਦਾ ਨੰਬਰ ਹੈ। ਤੇ ਇਹ ਚੱਲਿਆ ਕਿੰਨਾ ਕੁ ਹੋਊ ਬਾਈ?
ਇਹ ਨੌ ਸੌ ਘੰਟਾ ਚੱਲਿਆ ਹੈ ਜੀ, ਨਾਲ ਦਾ ਹੀ ਨਾਲ ਦਾ।
ਫਿਰ ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੈ ਧਰਮੇ, ਚੌਕੜਾ ਟਾਇਰਾਂ ਦਾ ਨਾਲ ਦਾ ਤੇ ਬਾਈ ਮਾਡਲ ਆ, ਨੰਬਰ ਇਹਦਾ ਪ- ਸੰਗਰੂਰ ਦਾ ਬਾਈ। ਪਾਰਟੀ ਵੀ ਫਾਸਟ ਹੈ।
ਫਸਟ ਪਾਰਟੀ ਕੈਸ਼ ਦਾ ਟਰੈਕਟਰ ਹੈ ਜੀ।
ਓਕੇ, ਧਰਮੇ ਭੱਠੀ ਚੱਕਰ ਬਾਈ, ਜਮੀ ਨਵੀਂ ਪਈ ਆ, ਡਬਲ ਪੰਪ ਹੈ। ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਡਿਮਾਂਡ ਕੀ ਆ?
ਇਹਦਾ ਸੱਤ ਲੱਖ ਦਸ ਹਜ਼ਾਰ ਰੁਪਏ ਕਹਿੰਦੇ ਜੀ।
ਅੱਛਾ, ਇਹ ਮਤਲਬ ਤੁਸੀਂ ਪੂਰੇ ਸੱਤ ਦੀ ਝਾਕ ਰੱਖਦੇ ਹੋ।
ਸੱਤ ਦੇ ਦੇ ਦਾਂਗੇ ਭੱਟੀ ਸਾਹਿਬ, ਸੱਤ ਦਾ ਦੇ ਦਾਂਗੇ, ਮਾਨਤਾਨ ਵੀ ਕਰ ਦਾਂਗੇ।
ਇਦੋਂ ਇਹਦੇ ਵਿੱਚੋਂ ਵੀ ਮਾਣ ਤਾਣ ਕਰਨਾ ਪਊ, ਮਾਣ ਤਾਣ ਵੀ ਕਰਨਾ ਪਊ, ਠੀਕ ਹੈ ਨਾ? ਤੇ ਐਂ ਹੁੰਦਾ ਬਈ ਗੱਲ ਕੀਤੀ ਪਹਿਲੇ ਵਧੀਆ ਰਹਿੰਦੀ ਹੈ ਹਨਾ। ਤੇ ਸੱਜਣਾ ਮੈਨੂੰ ਇਹ ਦੱਸ, ਜਿਹੜਾ ਸੱਤ ਸੌ ਪੈਂਤੀ ਖੜਾ ਸਵਰਾਜ, ਹੁਣ ਇਹਦੇ ਬਾਰੇ ਵੀ ਜਾਣਨਾ ਪਾ ਦੇ ਥੋੜਾ ਜਿਹਾ।
ਇਹਦਾ ਜਮਾ ਕੰਚ ਆ ਭੱਟੀ, ਦੇਖ ਵੀਡੀਓ ਘੁਮਾ ਕੇ ਦੇਖ ਆਲੇ ਦੁਆਲੇ ਸਾਰੇ, ਤੂੰ ਦੱਸ ਕਿ ਸਾਰਾ ਰੇਹ ਨਾਲ ਟਰੈਕਟਰ ਹੈਗਾ।
ਜਮੀ ਕੰਚਾ ਤਰ ਮੈਂ ਅੱਛਾ,
ਮਗਰਲੇ ਟਾਇਰ ਤੇਰਾਂ ਦੇ ਨੇ ਇਹਦੇ,
ਮਗਰ ਤੇਰਾਂ ਦੇ ਟਾਇਰ ਨੇ, ਗੁੱਡੀਅਰ ਦਾ ਜੋੜਾ ਮਗਰ। ਟਾਇਰਾਂ ਦੀ ਕੰਡੀਸ਼ਨ ਕੀ ਹੋ ਸਕਦੀ ਹੈ ਬਾਈ ਇਹਦੀ?
ਟਾਇਰ ਹੋਣਗੇ ਸੱਤਰ ਪਝੱਤਰ ਪੈਸੇ,
ਸੱਤਰ ਪਝੱਤਰ ਪੈਸੇ। ਤਰ ਮੇਰੇ ਮਾਂ ਦੇ ਚੈੱਕ ਕਰਵਾ ਦੇ, ਮਗਰਾੜਾਂ ਦੇ ਚੈੱਕ ਕਰਵਾ ਦੇ। ਤੇ ਬਾਡੀ ਲਾਈਨ ਤਾਂ ਸਾਰਾ ਟਰੈਕਟਰ ਚੰਗਾ ਹਨਾ ਬਾਈ।
ਸਾਰਾ ਰੇਹ ਨਾਲ।
ਮਾਡਲ ਦੱਸਿਆ ਤੀ ਦੋ ਹਜ਼ਾਰ ਸੱਤ ਇੱਕ, ਓਕੇ, ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਜੀ, ਦੋ ਹਜ਼ਾਰ ਇੱਕ।
ਤੇ ਇੰਨਾ ਸਾਫ਼ ਕਿਵੇਂ ਹੋ ਸਕਦਾ ਇਹ? ਇਹਦਾ ਨੰਬਰ ਕਿੱਥੋਂ ਦਾ?
ਮਾਰਦੀ ਆ ਸੋਚ ਲਸਕਾਰੇ ਦੇਖ,
ਬਿਲਕੁਲ ਮਾਰਦੀ ਆ ਬਾਈ, ਕੋਈ ਸ਼ੱਕ ਨਹੀਂ ਹਨਾ। ਦੋ ਹਜ਼ਾਰ ਇੱਕ ਮਾਡਲ ਆ, ਨੰਬਰ ਇਹਦਾ ਪੰਜਾਬ ਦਾ ਬਾਈ।
ਪੰਜਾਬ ਨੰਬਰ ਜੀ।
ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਹਨਾ। ਤੇ ਬਣੂ ਕਿੰਨੇ ਦਾ ਬਾਈ ਇਹ ਦੱਸੀ ਕਰਾ ਹੁਣ ਇਹ। ਤੂੰ ਚੱਲ ਚੱਲ ਦੋ ਲੱਖ ਦਸ ਦੀ।
ਦੋ ਲੱਖ ਦਸ ਹਜ਼ਾਰ ਦੀ ਡਿਮਾਂਡ ਕਰਦੇ ਆ। ਵੀਹ ਮਾਡਲ ਦੀ ਭੱਠੀ ਵੀ ਉਹੀ ਜਿਹੀ ਪਈ ਆ, ਭੱਠੀ ਇਹਦੀ ਵੀ ਉਹੀ ਜਿਹੀ ਪਈ ਆ।
ਫਿਰ ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹਦਾ ਚੌਵੀ ਪੱਚੀ ਸੌ ਘੰਟਾ ਚੱਲਿਆ ਹੈਗਾ।
ਸਿਰਫ ਉਹੀ ਨਾ ਕਹਦੇ ਕਦੇ ਹੈ ਧਰਮੇ ਚੌਵੀ ਪੱਚੀ ਸੌ ਘੰਟਾ ਕਹਿੰਦਾ ਬਾਈ, ਯਕੀਨ ਤਾਂ ਨਹੀਂ ਆਉਂਦਾ ਐਵੇਂ ਕਹਿੰਦੀ ਇਹ ਹਨਾ।
ਮੀਟਰ ਚੈੱਕ ਕਰ ਲਾ।
ਮੈਂ ਇਕੱਲਾ ਕੀ ਬਾਹਲੇ ਸੱਜਣਾ ਨੇ ਮੰਨਣਾ ਹੀ ਨਹੀਂ। ਬਣੂ ਕਿੰਨੇ ਦਾ ਹੁਣ ਟਰੈਕਟਰ ਦਵਾਂਗੇ ਕਿੰਨੇ ਦਾ?
ਦੋ ਲੱਖ ਦਸ ਹਜ਼ਾਰ ਦਾ
ਡਿਸਕਾਊਂਟ ਕਿੰਨੇ ਪਰਸੈਂਟ ਕਰੇਗਾ? ਲੈ ਹੁਣ ਲੱਗਦੇ ਹੱਥੀ ਦੱਸ ਦੇ, ਇਹਦਾ ਸੌਦਾ ਅੱਜ ਹੀ ਕਰਵਾ ਦਈਏ।
ਅੱਜੇ ਕਰਵਾ ਦੇ,
ਐਂ ਕਰੇ ਵੀ ਜਿਹੜਾ ਸੱਜਣ ਲੈਣ ਆਵੇ ਚਾਬੀ ਫੜ ਕੇ ਮੁੜ ਜੇ, ਉਹ ਰੇਟ ਦੱਸ ਦੇ
ਦੋ ਲੱਖ ਦਾ ਪੂਰੇ ਦਾ।
ਪੂਰੇ ਦਾ। ਇੱਕ ਲੱਖ ਨੱਬੇ ਹਜ਼ਾਰ ਦਾ ਚੁਕਾਵਾਂਗੇ ਅੱਜ ਜਿਹੜਾ ਸੱਜਣ ਆਉਂਦਾ। ਤੇ ਬਈ ਜਿਹੜਾ ਆਹ ਖੜਾ ਸਵਰਾਜ ਅੱਠ ਸੌ ਪਚਵੰਜਾ,
ਇਹ ਪੰਦਰਾਂ ਮਾਡਲ ਭੱਟੀ,
ਇਹ ਹੈਗਾ ਪੰਦਰਾਂ ਮਾਡਲ। ਓਕੇ ਧਰਮ ਇਹ ਤਾਂ ਯਾਰ ਘੈਂਟ ਟਰੈਕਟਰ ਆ ਬਈ ਹਨਾ ਪੂਰਾ ਹੀ।
ਇਹ ਵੀ ਟਰੈਕਟਰ ਸਾਰਾ ਰੇਹ ਨਾਲ ਦੇਖ,
ਪੰਦਰਾਂ ਮਾਡਲ ਆ, ਕੰਡੀਸ਼ਨ ਦੇਖ ਇਹਦੀ ਪਹਿਲਾਂ ਤਾਂ ਬਈ ਸਾਰੀ ਓਰੀਜਨਲ ਹੀ ਆ ਹਨਾ ਯਾਰ।
ਸਾਰਾ ਰੇਹ ਨਾਲ ਜੀ,
ਓਕੇ, ਮੂਹਰੇ ਦੇਖ ਲੈ, ਟੈਂਕੀ ਵੀ ਲੱਗੀ ਹੋਈ ਆ ਡੀਜ਼ਲ ਵਾਲੀ। ਮੂਹਰਲਾ ਜੋੜਾ ਵੀ ਦਿਖਾ ਦੇ ਕਰਾਂ, ਸੀਟ ਦਾ ਮੂਹਰੇ ਸੱਤ ਪੰਜਾਹ ਸੋਲਾਂ। ਟਾਇਰ ਬਈ ਕਿਧਰ ਨਵਿਆਂ ਵਰਗੇ ਪੈਣੇ ਯਾਰ ਹਨਾ।
ਨਵੇਂ ਵਰਗੇ ਜੀ, ਜਮਾ ਨਵੇਂ ਵਰਗੇ
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇ ਮਗਰਲਾ ਵੀ ਹੈਗਾ ਲਗਭਗ ਸੱਤਰ ਪਝੱਤਰ ਪੈਸੇ ਟਾਇਰ, ਨਵੇਂ ਸ਼ਹਿਰ ਦਾ ਨੰਬਰ ਹੈ।
ਬਿਲਕੁਲ ਜੀ।
ਤੇ ਟਿਊਬਾਂ ਦਾ ਚੈੱਕ ਕਰਵਾ ਦੇ ਧਰਮੇ। ਮਾਡਲ ਦੱਸਿਆ ਤੀ ਪੰਦਰਾਂ ਬਾਈ ਹਨਾ, ਡਬਲ ਡਿਸਟ੍ਰੀਬਿਊਟਰ ਆ ਇਹ।
ਪੰਦਰਾਂ ਜੀ, ਪੰਦਰਾਂ, ਡਬਲ ਡਿਸਟ੍ਰੀਬਿਊਟਰ ਵਾਲਾ ਜੀ,
ਓਕੇ, ਤੇ ਹੁੱਕ ਦਿਖਾਈ ਲੈ ਬਈ, ਨਾਲ ਦੀ ਯਾਰ ਸਾਰੀ ਇਹਦੇ।
ਨਾਲ ਦੀ ਹੈ ਸਾਰਾ ਕੁਛ।
ਓਕੇ, ਲਿੰਕਾਂ ਲੁੰਕਾਂ ਦਾ ਧਰਮੇ ਪੂਰਾ ਚੰਗਾ ਟਰੈਕਟਰ ਆ ਬਈ ਹਨਾ। ਤੇ ਉਦਾਂ ਕਲਰ ਪੇਂਟ ਦਾ ਵੀ ਓਰੀਜਨਲ ਹੀ ਆ ਬਈ ਸਾਰਾ।
ਕਲਰ ਪੈਂਟ ਦਾ ਰਹਿਣਾ ਮਾੜਾ ਦੇਖੋ, ਉਰੇ ਆਪਣਾ ਹੋਇਆ ਹੋਇਆ ਇਹਨਾਂ ਕਾ ਆਹ ਉਰੇ ਦੂਜੀ ਬੰਦੇ ਨੇ ਫਾਈਬਰ ਹੀ ਸਾਤਰੀ ਲਈ ਦੀ ਪਹਿਲਾਂ ਤੇ ਉਹ ਲਾ ਹੁਣ ਕਰਕੇ ਹੋਇਆ ਹੋਇਆ।
ਅੱਛਾ, ਓਕੇ ਓਕੇ, ਉਹ ਫਿਰ ਕਲਰ ਉਤਰਿਆ ਹੋ ਜੂ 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 ਲਾਉਂਦਾ ਹੈ ਨਾ।
ਹਾਂ ਹਾਂ ਹਾਂ, ਜੋ ਲੱਗਿਆ ਸੀ ਪਹਿਲਾਂ ਤੇ ਉਹ ਬੰਦੇ ਨੇ ਲਾ ਲਿਆ ਸੀਗਾ।
ਠੀਕ ਹੈ ਠੀਕ ਹੈ ਬਾਈ। ਇਹਦਾ ਨੰਬਰ ਵੀ ਪੰਜਾਬ ਦਾ ਹੀ, ਕਿੰਨੀ ਪਾਰਟੀ ਦਾ ਨਾਮ ਆ ਇਹ?
ਇਹ ਵੀ ਫਸਟ ਪਾਰਟੀ ਦਾ ਜੀ।
First party. ਤੇ ਇਹ ਟਰੈਕਟਰ ਬਣੂ ਕਿੰਨੇ ਦਾ ਹੁਣ ਇਹ ਦੱਸਿਓ ਕਰਾਂ।
ਇਹਦੀ ਡਿਮਾਂਡ ਤਾਂ ਸਵਾ ਪੰਜ ਲੱਖ ਰੁਪਏ ਕਰਦੇ, ਜਿਵੇਂ ਕਹੇਗਾ ਭੱਟੀ ਸਾਹਿਬ ਉਵੇਂ ਦੇ ਦਾਂ।
ਹਾਂ, ਦਵਾਂਗੇ ਕਿੰਨੇ ਦਾ, ਕਿੰਨਾ ਡਿਸਕਾਊਂਟ?
ਪੰਜ ਲੱਖ ਦਾ ਮੌਕੇ ਤੇ ਦੇ ਦਾਂਗੇ ਯਾਰ,
ਪੰਜ ਦਾ ਚਾਰ ਲੱਖ ਨੱਬੇ ਹਜ਼ਾਰ ਦਾ ਚੁਕਾਵਾਂਗੇ। ਆਜੋ ਮਿੱਤਰੋ, ਜੇ ਕਿਸੇ ਸੱਜਣ ਨੇ ਲੈਣਾ, ਅੱਜ ਖੁੱਲੇ ਡਿਸਕਾਊਂਟ ਨੇ, ਕੋਈ ਧੱਕਾ ਨਹੀਂ।
ਭੱਟੀ ਧੱਕਾ ਕਰੀ ਨਾ ਤੂੰ ਅੱਜ।
ਹੁਣ ਗੱਲ ਪਤਾ ਕੀ ਹੈ ਫਿਰ ਬਈ, ਇਹ ਹੁੰਦਾ ਯਾਰ ਸੱਜਣ ਸਿੱਧੇ ਹੀ ਆ ਜਾਂਦੇ ਆ ਹਨਾ, ਪਤਾ ਹੀ ਹੁੰਦਾ ਉਹਨਾਂ ਨੂੰ ਵੀ ਯਾਰ ਇੰਨਾ ਕੁ ਮਾਣ ਤਾਨ ਹੋਈ ਜਾਊ।
ਬਿਲਕੁਲ ਜੀ ਬਿਲਕੁਲ
ਤੇ ਬਈ ਆਹ ਕਿੰਨਾ ਮਾਡਲ ਹੈ ਟਰੈਕਟਰ?
ਬਿਲਕੁਲ ਬਿਲਕੁਲ। ਇਹ ਬਾਰਾਂ ਮਾਡਲ ਆ ਜੀ।
ਇਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ। ਓਕੇ, ਧਰਮੇ ਕੰਡੀਸ਼ਨ ਇਹਦੀ ਵੀ ਚੰਗੀ ਬਈ। ਇਹ ਕਿਰਲੋਸਕਰ ਇੰਜਨ ਚ ਹੈ ਕਿ ਸਵਰਾਜ ਚ?
ਨਹੀਂ, ਇਹ ਕਲੋ- ਸਵਰਾਜ ਵਾਲਾ ਇੰਜਣ ਚ ਜੀ।
ਸਵਰਾਜ ਇੰਜਨ ਚ। ਕਲਰ ਪੇਂਟ ਦੇ ਵੀ ਓਰੀਜਨਲ ਹੀ ਸਾਰਾ?
ਬਾਡੀ ਲਾਈਨ ਦਾ ਸਾਰਾ ਰਹਿਣਾ ਦੀ, ਹਲਕੀ ਜਿਹੀ ਮਗਰਾਟਾਂ ਦੀ ਤਿਆਰੀ ਹੋਈ ਹੋਈ ਆ।
ਅੱਛਾ, ਹਲਕੀ ਪਿਛਲੇ ਮਗਰਾਟਾਂ ਦੀ ਤਿਆਰੀ ਹੋਈ ਹੋਈ ਆ।
ਹੂੰ ਹੂੰ ਹੂੰ।
ਓਕੇ, ਤੇ ਆਹ ਧਰਮੇ ਰਮਾ ਰੋਮਾ ਦਾ ਚੈੱਕ ਕਰਵਾ ਦੇ। ਮਾਡਲ ਦੱਸਿਆ ਬਾਰਾਂ ਬਈ ਹਨਾ?
ਮਾਡਲ ਬਾਰਾਂ ਹੀ ਬਾਰਾਂ।
ਆਹ ਦੇ ਕਰਵਾ ਦੇ ਧਰਮੇ ਟਿਊਬਾਂ ਟਾਪਾਂ ਦਾ ਚੈੱਕ। ਸੰਗਰੂਰ ਦਾ ਨੰਬਰ ਹੈ ਇਹਦਾ ਬਈ,
ਤੂੰ ਸੰਗਰੂਰ ਦਾ ਨੰਬਰ ਆ, ਦੂਜੇ ਥਾਵੇਂ ਨਾਮ ਆ ਜੀ ਇਹ।
ਦੂਜੇ ਥਾਵੇਂ ਨਾਮ ਆ। ਇੰਜਨ ਗੇਅਰ ਦਾ ਕਿਵੇਂ ਬਈ ਇਹ ਟਰੈਕਟਰ?
ਇੰਜਣ ਗੇਅਰ ਦਾ ਜਮਾ ਓਕੇ ਆ ਧਰਮ, ਜਮਾ ਓਕੇ ਭੱਟੀ।
ਪੂਰਾ ਓਕੇ ਆ। ਕਿੰਨੇ ਦਾ ਬਣੂ ਮਤਲਬ ਇਹ ਦੱਸ ਦਿਓ ਨੰਬਰ।
ਇਹਦਾ ਭੱਟੀ ਮੈਂ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ
ਤਿੰਨ ਲੱਖ ਪੈਂਹਠ ਹਜ਼ਾਰ ਬਣੂ। ਕਿੰਨੇ ਦਾ ਮਤਲਬ ਸਾਢੇ ਤਿੰਨ ਦਾ?
ਦੇ ਦਾਂਗੇ ਭੱਟੀ, ਸਾਢੇ ਤਿੰਨ ਦਾ ਦੇ ਦਾਂਗੇ।
ਲੈ ਮਿੱਤਰੋ ਆ ਜਾਓ ਕਰਾ, ਪੰਦਰਾਂ ਹਜ਼ਾਰ ਡਿਸਕਾਊਂਟ ਸਿੱਧਾ ਇਹ ਚੋਂ ਕਰਾ ਦਿੰਦੇ ਆਪਾਂ, ਬਾਹਲਾ ਨਹੀਂ ਪੁੱਛਦੇ। ਤੇ ਹੁਣ ਤੁਹਾਨੂੰ ਇਹ ਦੱਸ ਦਿੰਦੇ ਆ ਬਈ, ਇਹ ਆਪਣਾ ਪਿੰਡ ਕਲਾਰਾਂ ਸੰਗਰੂਰ ਤੋਂ ਸੁਨਾਮ ਰੋਡ ਤੇ ਹਨਾ ਮਿੱਤਰੋ, ਸੰਗਰੂਰ ਤੋਂ ਸੁਨਾਮ ਰੋਡ ਦੇ ਉੱਪਰ ਪਿੰਡ ਕਲਾਰਾ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਲਾਲੀ ਤੁਹਾਡਾ ਨੰਬਰ ਦੱਸਿਓ।
ਮੇਰਾ ਨੜਿਨਵੇਂ ਇੱਕ ਸੌ ਸੰਤਾਲੀ ਤੇਈ ਦੋ ਸੌ ਸੱਤਰ।
ਹਾਂਜੀ, ਨੜਿਨਵੇਂ ਇੱਕ ਸੌ ਸੰਤਾਲੀ ਤੇਈ ਦੋ ਸੌ ਸੱਤਰ।
ਹਾਂਜੀ ਹਾਂਜੀ।
ਲੈ ਮਿੱਤਰੋ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਤਾਂ ਫਟਾਫਟ ਫੋਨ ਲਾ ਲਓ।
ਇੱਕ ਨੰਬਰ ਹੋਰ ਆ ਧਰਮ ਆਪਣਾ ਅਠਾਨਵੇਂ ਇੱਕ ਸੌ ਇਕਤਾਲੀ ਉਣੰਜਾ ਪੰਜ ਸੌ ਛੱਬੀ।
ਹਾਂਜੀ ਜੀ, ਠੀਕ ਹੈ ਮਿੱਤਰੋ, ਇਹ ਨੰਬਰ ਵੀ ਆਪਾਂ ਚਲਾਤਾ ਸਕਰੀਨ ਤੇ।
ਦੋ ਨੰਬਰ ਆਪਣੇ ਸਕਰੀਨ ਤੇ।
ਤੁਸੀਂ ਕੋਈ ਟਰੈਕਟਰ ਵਿੱਚ ਕਟਵਾਉਣਾ ਜਾਂ ਕਿਸੇ ਟਰੈਕਟਰ ਤੇ ਲੋਨ ਕਰਵਾਉਣਾ, ਤੁਹਾਡੀਆਂ ਸਾਰੀਆਂ ਫੈਸਿਲਿਟੀਆਂ ਬਾਈ ਹੋਰਾਂ ਵੀ ਪੂਰੀਆਂ ਹੋਣਗੀਆਂ। ਕਰੋ ਸੰਪਰਕ, ਨੰਬਰ ਆਪਾਂ ਚਲਾਤਾ ਸਕਰੀਨ ਤੇ, ਲੁੱਟ ਲਓ ਮੇਲਾ ਕਰਾ।